ਸੁਖਬੀਰ ਸਿੰਘ ਬਾਦਲ, ਨਰਾਇਣ ਸਿੰਘ ਚੌੜਾ ਹੋਰਿਆਂ ਦੀ ਗੱਲ ਕਰ ਲਈਏ, ਸੁਖਬੀਰ ਸਿੰਘ ਬਾਦਲ ਤੇ ਜਿਹੜਾ ਹਮਲਾ ਹੋਇਆ ਸੀਗਾ ਉਹਦੇ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਣੀ ਸੀ ਤੇ ਪਰ ਕਹਿੰਦੇ ਕਿ ਉਹ ਸੁਣਵਾਈ ਥੋੜ੍ਹੀ ਮੁਲਤਵੀ ਹੋ ਗਈ ਹੈ ਬਾਈ ਮਈ ਤੱਕ। ਐਨ ਆਈ ਏ ਨੇ ਕਿਹਾ ਕਿ ਭਾਈ ਟਾਈਮ ਚਾਹੀਦਾ ਸਾਨੂੰ ਅਜੇ ਸਾਡੀ ਰਿਪੋਰਟ ਦਾਖਲ ਕਰਨ ਵਾਸਤੇ। ਪਰ ਮਿੰਟੂ ਜੀ, ਅਜੇ ਤੱਕ ਵੀ ਉਹ ਸਵਾਲ ਵਿੱਚ ਹੀ ਪਿਆ ਕਿ ਨਰਾਇਣ ਸਿੰਘ ਚੌੜਾ ਨੇ ਇਸ ਤਰ੍ਹਾਂ ਦਾ ਕਦਮ ਕਿਉਂ ਚੁੱਕਿਆ, ਕਿਸੇ ਤੋਂ ਮੋਟੀਵੇਟ ਸੀ, ਕਿਸੇ ਦਾ ਹੱਥ ਸੀ ਜਾਂ ਉਹ ਆਪ ਹੀ ਆਪਣੀ ਸੋਚ ਸੀ, ਕੀ ਮਸਲਾ ਸੀ? ਪਰ ਉਹ ਹੁਣ ਫੇਰ ਟਲ ਗਿਆ ਜਾਂ ਫਿਰ ਅਜੇ ਤੱਕ ਕੋਈ ਹੋਰ ਗੱਲ ਸਾਹਮਣੇ ਆਈ ਇਸ ਮਸਲੇ ਦੇ ਵਿੱਚ?
ਸਰ, ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ।
ਜੀ।
ਹਾਈ ਕੋਰਟ 'ਚ ਅਕਾਲੀ ਦਲ ਗਿਆ। ਅਕਾਲੀ ਦਲ ਨੇ ਕਿਹਾ ਕਿ ਜੋ ਕੇਸ ਆਮ ਆਦਮੀ ਪਾਰਟੀ ਸਰਕਾਰ ਨੇ ਬਣਾਇਆ, ਐਕਚੁਅਲ 'ਚ ਉਹ ਕੇਸ ਬੜਾ ਹੌਲਾ ਹੈ।
ਹੂੰ
ਇਸ ਤਰ੍ਹਾਂ ਦੀਆਂ ਮਤਲਬ ਕਿ ਕਹਾਣੀਆਂ ਕਹਿ ਲਓ ਜਾਂ ਤਥਾਤਮਕ ਤੌਰ ਤੇ ਗੱਲਾਂ ਇਹਨਾਂ ਨੇ ਕੇਸ 'ਚ ਫਿੱਟ ਕਰ ਦਿੱਤੀਆਂ ਕਿ ਜਿਹੜੀਆਂ ਕੇਸ ਨੂੰ ਅਤੀ ਕਮਜ਼ੋਰ ਕਰਦੀਆਂ, ਤੇ ਬੇਲ ਜਿਹੜੀ ਨਰਾਇਣ ਸਿੰਘ ਚੌੜਾ ਨੇ ਹਾਸਲ ਕੀਤੀ ਆ ਉਹ ਜਿਉਂਦੀ ਜਾਗਦੀ ਮਿਸਾਲ ਆ।
ਹੂੰ ਜੀ। ਹੂੰ
ਤਾਂ ਇਸ ਵਾਸਤੇ ਕਿ ਜਾਂਚ ਪੜਤਾਲ ਜਿਹੜੀ ਆ ਉਹ ਪ੍ਰਭਾਵਿਤ ਹੋਈ ਆ, ਜਾਂਚ ਪੜਤਾਲ ਪ੍ਰਭਾਵਿਤ ਹੋਈ ਆ, ਮਤਲਬ ਕਿ ਸਹੀ ਢੰਗ ਨਾਲ ਨਹੀਂ ਹੋਈ।
ਹੂੰ
ਇਹ ਜਾਂਚ ਪੜਤਾਲ ਜਿਹੜੀ ਐਨ ਆਈ ਏ ਕੋਲ ਜਾਣੀ ਚਾਹੀਦੀ ਆ। ਕਿਉਂ? ਕਿਉਂਕਿ ਇਸ ਸਾਜ਼ਿਸ਼ ਦਾ ਜੇ ਦੇਖੋਗੇ ਤਾਂ ਦੂਸਰਾ ਪਾਰਟ ਜਿਹੜਾ ਉਹ ਮਤਲਬ ਕਿ ਛੋਹਿਆ ਨਹੀਂ ਗਿਆ, ਯਾਨੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕੌਮਾਂਤਰੀ ਪੱਧਰ ਦੀ ਸਾਜ਼ਿਸ਼ ਹੈ।
ਹੂੰ ਜੀ।
ਇਹ ਅਕਾਲੀ ਦਲ ਨੇ ਐਲੀਗੇਸ਼ਨ ਲਾਏ, ਆਪਣੀ ਪਟੀਸ਼ਨ ਦਾ ਗਰਾਊਂਡ ਬਣਾਇਆ, ਉਸ ਤੋਂ ਬਾਅਦ ਫਿਰ ਉਹ ਹਾਈ ਕੋਰਟ 'ਚ ਜਾਂਦੇ ਇਸ ਮੰਗ ਨੂੰ ਲੈ ਕੇ ਕਿ ਜਾਂਚ ਪੜਤਾਲ ਪੰਜਾਬ ਸਰਕਾਰ ਦੀ ਬਜਾਏ ਕੇਂਦਰੀ ਏਜੰਸੀ ਤੋਂ ਕਰਵਾਈ ਜਾਵੇ।
ਹੂੰ ਜੀ।
ਕਲੀਅਰ ਹੋ ਗਿਆ। ਹੁਣ ਦੂਜੀ ਚੀਜ਼ ਜਿਹੜੀ ਹੈ ਕਿ ਉੱਥੇ ਹੁਣ ਸਰਕਾਰ ਨੇ ਸਾਰਿਆਂ ਤੋਂ ਪਹਿਲਾਂ ਜਵਾਬ ਮੰਗਣਾ ਹੈ ਨਾ, ਪਾਰਟੀਆਂ ਕਿਹੜੀਆਂ ਬਣ ਗਈਆਂ ਉਹਦੇ 'ਚ? ਪੰਜਾਬ ਸਰਕਾਰ ਬਣ ਗਈ, ਅਕਾਲੀ ਦਲ ਤੇ ਹੈ ਹੀ, ਤੇ ਫਿਰ ਜਿਸ ਏਜੰਸੀ ਤੋਂ ਜਾਂਚ ਦੀ ਮੰਗ ਕੀਤੀ ਜਾਂਦੀ ਹੈ ਉਹ ਧਿਰ ਬਣ ਗਈ।
ਹੂੰ ਜੀ। ਜੀ।
ਹੁਣ ਐਨ ਆਈ ਏ ਨੂੰ ਜਦੋਂ ਸੱਦਿਆ ਗਿਆ, ਐਨ ਆਈ ਏ ਨੇ ਆਖਿਆ ਕਿ ਦੇਖੋ ਜੀ ਸਾਨੂੰ ਥੋੜਾ ਜਿਹਾ ਸਮਾਂ ਦੇ ਦਿਓ। ਉਹਨਾਂ ਕਿ ਦਿੱਤਾ, ਉਹ ਸ਼ਾਇਦ ਸਤਾਈ ਮਈ ਤੱਕ ਆ, ਸਤਾਈ ਮਈ ਨੂੰ ਸੁਣਵਾਈ ਹੋਵੇਗੀ, ਬਾਈ ਮਈ ਨੂੰ, ਓਕੇ thank you ਜੀ।
ਬਾਈ ਮਈ ਨੂੰ। ਜੀ।
ਤਾਂ ਬਾਈ ਮਈ ਨੂੰ ਸੁਣਵਾਈ ਹੋਏਗੀ ਦੁਬਾਰਾ।
ਹੂੰ
ਹੁਣ ਸੁਖਮ ਸਾਹਿਬ ਗੱਲ ਇਹ ਆ ਕਿ ਪੰਜਾਬ ਸਰਕਾਰ ਨੇ ਵੀ ਜਾ ਕੇ ਜਵਾਬ ਦਾਖਲ ਕਰਨਾ ਸੀ।
ਜੀ।
ਇਹਨਾਂ ਨੇ ਜਿਹੜਾ ਜਵਾਬ ਦਾਖਲ ਕੀਤਾ ਜੋ ਅਖਬਾਰਾਂ 'ਚ ਛਪਿਆ, ਉਹਦੇ 'ਚ ਇਹ ਕਿਹਾ ਗਿਆ ਕਿ ਨਰਾਇਣ ਸਿੰਘ ਚੌੜਾ ਨੇ ਬੇਅਦਬੀ ਅਤੇ ਬਹਿਬਲ ਜਾਂ ਕੋਟਕਪੂਰਾ ਵਰਗੀਆਂ ਘਟਨਾਵਾਂ ਤੋਂ ਆਹਤ ਹੋ ਕੇ ਇਹ ਕਦਮ ਚੁੱਕਿਆ ਹੈ।
ਹੂੰ ਹੂੰ ਜੀ।
ਆਹੀ ਗੱਲ ਅਕਾਲੀ ਦਲ ਵਾਲੇ ਕਹਿ ਰਹੇ ਆ ਕਿ ਤੁਸੀਂ ਇਸ ਚੀਜ਼ ਨੂੰ ਇਸ ਤਰ੍ਹਾਂ ਬਣਾ ਰਹੇ ਹੋ ਕਿ ਕੋਈ ਬੰਦਾ ਆਹਤ ਹੋ ਕੇ ਭਾਵਨਾਤਮਕ ਤੌਰ ਤੇ ਉਸਨੇ ਇੱਕ ਵੇਗ ਦੇ ਵਿੱਚ ਇਹ ਕਦਮ ਚੁੱਕ ਲਿਆ।
ਹੂੰ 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 ਜੀ।
ਵੈਸੇ ਵੀ ਨਰਾਇਣ ਸਿੰਘ ਚੌੜਾ ਉਮਰ ਦਰਾਜ਼ ਆ, ਤਾਂ ਉਹਨੂੰ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਫਾਇਦਾ ਮਿਲ ਸਕਦਾ, ਐਸਾ ਅਕਾਲੀ ਦਲ ਦਾ ਸੋਚਣਾ ਹੈ।
ਜੀ। ਹੂੰ
ਠੀਕ ਹੈ ਜੀ। ਹੁਣ ਜੇ ਆਪਾਂ ਚਲੋ ਦੇਖਦੇ ਹਾਂ ਅੱਗੇ ਜਾ ਕੇ ਕੀ ਹੋਏਗਾ, ਜਾ ਕੇ ਅੱਗੇ ਮਤਲਬ ਇਹ ਚੀਜ਼ ਦੇਖਣੀ ਹੋਏਗੀ ਕਿ ਭਾਈ ਐਨ ਆਈ ਏ ਨੂੰ ਜਾਂਚ ਜਾਂਦੀ ਹੈ ਕਿ ਨਹੀਂ।
ਜੀ।
ਪਰ ਪੰਜਾਬ ਸਰਕਾਰ ਦੀ ਦਲੀਲ ਦੇ ਮੁਤਾਬਕ ਤੇ ਇਹ ਹਮਲਾ ਤੁਹਾਡੇ ਤੇ ਵੀ ਹੋ ਸਕਦਾ ਕਿਸੇ ਵੇਲੇ, ਤੇ ਤੁਸੀਂ ਕਿਹੜਾ ਨਿਆਂ ਦਿੱਤਾ?
ਹੂੰ ਜਿਹੜਾ ਤੁਸੀਂ ਹਾਂ, ਜਿਹੜੀ ਗੱਲ ਤੁਸੀਂ ਲਈ ਹੈ, ਜਿਹੜਾ ਨੁਕਤਾ ਤੁਸੀਂ ਲਿਆ, ਉਹ ਤੇ ਇੱਧਰ ਵੀ ਬਣਦਾ।
ਲੌਜੀਕਲੀ ਸਰ ਇਹਨੂੰ ਕਨਕਲੂਡ ਕਰੋ। ਤੁਸੀਂ ਕਹਿ ਰਹੇ ਹੋ ਕਿ ਆਹਤ ਹੋ ਕੇ ਹੋ ਸਕਦਾ, ਤਾਂ ਉਹ ਸਾਰੇ ਸਾਰੇ ਪ੍ਰਕਰਨ ਵਾਸਤੇ ਸਵਾਲ ਹੈ ਨਾ ਕਿ ਜੇ ਨਰਾਇਣ ਸਿੰਘ ਚੌੜਾ ਅਜਿਹਾ ਸੋਚਦੇ ਆ ਜਾਂ ਸਰਕਾਰ ਵਾਲੇ ਐਸਾ ਸੋਚਦੇ ਆ, ਦੋਵਾਂ ਤੇ ਸਵਾਲ ਲਾਗੂ ਹੁੰਦਾ ਕਿ ਫਿਰ ਜਿਹੜਾ ਅਮਰਿੰਦਰ ਸਿੰਘ ਸੀ ਉਸਨੇ ਨਿਆਂ ਕਰਤਾ,
ਹੂੰ ਜੀ ਜੀ ਜੀ। ਹੂੰ ਜੀ।
ਜਿਹੜਾ ਚਰਨਜੀਤ ਸਿੰਘ ਚੰਨੀ ਆਇਆ ਮੁੱਖ ਮੰਤਰੀ ਉਹਨੇ ਨਿਆਂ ਕਰਤਾ, ਜੋ ਸਵਾ ਤਿੰਨ ਸਾਲ ਤੋਂ ਵਿਰਾਜਮਾਨ ਹੈ ਲਗਭਗ ਉਸਨੇ ਕਰ ਦਿੱਤਾ ਕਿ ਸਾਰਿਆਂ ਨੂੰ ਮਤਲਬ ਕਿ ਗੋਲੀ ਮਾਰ ਦਿੱਤੀ ਜਾਵੇ।
ਹੂੰ ਜੀ। ਬਿਲਕੁਲ।
ਇਹ ਕਿਹੜਾ ਨਿਆਂ?
ਇੱਕ ਸਰਕਾਰ 'ਚ ਘਟਨਾ ਹੁੰਦੀ ਹੈ, ਫਿਰ ਦੋ ਲੰਘ ਗਈਆਂ ਵਿੱਚੋਂ ਜੀ।
ਤੂੰ ਕਹਿਣ ਦਾ ਮਤਲਬ ਕਿ ਸਰਕਾਰ ਜੇ ਦਲੀਲ ਦੇ ਰਹੀ ਹੈ ਤਾਂ ਕੱਲ ਨੂੰ ਮੰਨ ਲਓ ਇਸ ਸਰਕਾਰ ਦੇ ਕਿਸੇ ਨੁਮਾਇੰਦੇ ਤੇ ਉੱਠ ਕੇ, ਖੁਦਾ ਨਾ ਖਾਸਤਾ, ਮੈਂ ਨਹੀਂ ਕਹਿੰਦਾ, ਇਸ ਤਰ੍ਹਾਂ ਦਾ ਕੋਈ ਹਮਲਾ ਹੋ ਜਾਵੇ ਤਾਂ ਕੀ ਉਸ ਨੂੰ ਜਸਟੀਫਾਈਬਲ ਬਣਾਓਗੇ?
ਹੂੰ
ਇਹ ਇੱਕ ਵੱਡਾ ਸਵਾਲ ਹੈ ਇਹਦੇ ਵਿੱਚ।
ਜੀ।
ਤਾਂ ਖੈਰ ਦੇਖਦੇ ਹਾਂ ਕਿ ਐਨ ਆਈ ਏ ਨੂੰ ਜਾਂਚ ਜਾਊਗੀ ਕਿ ਨਹੀਂ, ਇਹੀ ਹੁਣ ਉੱਥੇ ਵੇਖਣ ਦਾ ਵਿਸ਼ਾ ਹੈ ਜੀ।
ਹੂੰ ਜੀ ਜੀ ਮਿੰਟੂ ਜੀ। ਜੀ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਨਾਲ ਜੁੜਨ ਲਈ। ਪ੍ਰੋਗਰਾਮ ਨੂੰ ਥੋੜਾ ਸ਼ੇਅਰ ਕਰਦੇ ਚੱਲੋ, ਗੱਲਾਂ ਬਾਤਾਂ ਹੋਰ। ਢਿੱਲੋਂ ਸਾਹਿਬ ਨੇ, ਆਰ ਟੀ ਏ ਪ੍ਰਦੀਪ ਸਿੰਘ ਢਿੱਲੋਂ, ਉਹਨਾਂ ਦੀ ਵੀ ਜ਼ਮਾਨਤ ਰੱਦ ਹੋ ਗਈ। ਕੋਈ ਕੇਸ ਸੀ ਕਹਿੰਦੇ ਭ੍ਰਿਸ਼ਟਾਚਾਰ ਦਾ। ਇਹ ਕਿਹੜਾ ਕੇਸ ਸੀਗਾ ਜੀ ਤੇ ਜ਼ਮਾਨਤ ਕਿਉਂ ਰੱਦ ਹੋ ਗਈ ਹੈ?
ਦੇਖੋ, ਤੁਹਾਨੂੰ ਯਾਦ ਹੋਣਾ ਸੱਤ ਅਪ੍ਰੈਲ ਨੂੰ ਇੱਕ ਬਹੁਤ ਤਗੜੀ ਰੇਡ ਕੰਡਕਟ ਕੀਤੀ ਗਈ ਸੀਗੀ ਵਿਜੀਲੈਂਸ ਵੱਲੋਂ।
ਹੂੰ
ਇਹ ਕੁਝ ਦਫ਼ਤਰ ਆ ਜਿਨ੍ਹਾਂ, ਵੈਸੇ ਤੇ ਬਹੁਤ ਸਾਰੇ ਦਫ਼ਤਰ ਹੋਣਗੇ ਜਿਨ੍ਹਾਂ ਦੇ ਵਿੱਚ ਲੱਸੀ ਪਾਣੀ ਚੱਲਦਾ ਹੈ, ਪਰ ਜਿਹੜੇ ਟਰਾਂਸਪੋਰਟ ਦੇ ਨਾਲ ਜੁੜੇ ਦਫ਼ਤਰ ਆ, ਇਹਨਾਂ ਦੀਆਂ ਸ਼ਿਕਾਇਤਾਂ, ਇਹਨਾਂ ਦੀਆਂ ਕਹਾਣੀਆਂ ਬਹੁਤ ਬਦਨਾਮ ਨੇ।
ਹੂੰ ਹੂੰ ਜੀ।
ਜਦੋਂ ਰੇਡ ਕੀਤੀ ਤਾਂ ਦੇਖੋ ਅੰਮ੍ਰਿਤਸਰ ਦੇ ਵਿੱਚੋਂ ਤੇ ਪਹਿਲਾਂ ਹੀ ਰੌਲਾ ਪੈ ਗਿਆ ਸੀ ਕਈ ਮਹੀਨੇ ਪਹਿਲਾਂ ਕਿ ਉੱਥੇ ਕਿੱਦਾਂ ਦਲਾਲ ਸਿਸਟਮ ਕੰਮ ਕਰਦਾ ਹੈ, ਕਿੱਦਾਂ ਸਭ ਕੁਝ ਚੱਲਦਾ ਹੈ।
ਹੂੰ ਬਿਲਕੁਲ।
ਤੇ ਇੱਥੇ ਵੀ ਜਦੋਂ ਰੇਡਾਂ ਮਾਰੀਆਂ ਗਈਆਂ ਤਾਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਡਾਇਰੀ ਅੰਦਰ ਮਿਲਦੀ ਹੈ, ਇੱਕ ਡਾਇਰੀ ਬਾਹਰ ਮਿਲਦੀ ਹੈ ਦਲਾਲ ਕੋਲੋਂ, ਦੋਨਾਂ 'ਚ ਹਿਸਾਬ ਕਿਤਾਬ ਆ, ਇੱਥੋਂ ਅੰਦਾਜ਼ਾ ਲਾ ਲਓ।
ਹੂੰ ਜੀ। ਹੂੰ
ਤਾਂ ਉਸ ਦਿਨ ਸ਼ਾਇਦ ਦਰਜਨ ਤੋਂ ਵੱਧ ਮੁਕੱਦਮੇ ਦਰਜ ਕੀਤੇ ਗਏ, ਸੋਲਾਂ ਸੀ ਸ਼ਾਇਦ, ਸੋਲਾਂ ਐਫ ਆਈ ਆਰ ਕੱਟੀਆਂ ਗਈਆਂ ਕਿ ਸੋਲਾਂ ਥਾਂ ਤੇ ਰੇਡ ਹੋਈ ਕਿ ਸੱਤ ਐਫ ਆਈ ਆਰ ਕੱਟੀਆਂ ਗਈਆਂ, ਐਗਜ਼ੈਕਟ ਨੰਬਰ ਮੈਨੂੰ ਯਾਦ ਨਹੀਂ।
ਜੀ। ਹੂੰ
ਮਤਲਬ ਕਿ ਧੜਾ ਧੜ ਰੇਡਾਂ ਵੱਜੀਆਂ, ਧੜਾ ਧੜ ਪਰਚੇ ਇਹਨਾਂ ਨੇ ਕੱਟ ਦਿੱਤੇ।
ਜੀ।
ਉਹਨਾਂ ਦੇ ਵਿੱਚੋਂ ਤਿੰਨ ਵੱਡੇ ਅਫਸਰ ਸੀਗੇ ਜਿਨ੍ਹਾਂ ਦੀ ਸ਼ਾਇਦ ਜੇ ਕਹਾਣੀ ਆਪਾਂ ਦੇਖੀਏ ਤਾਂ ਇੱਕ ਅਰੈਸਟ ਕਰ ਲਿਆ, ਦੋ ਬਚ ਗਏ।
ਹੂੰ
ਹੁਣ ਜਿਹੜਾ ਮਤਲਬ ਕਿ ਰੁਖਸਤ ਕੀਤਾ ਇਹਨਾਂ ਨੇ ਐਸਪੀਐਸ ਪਰਮਾਰ ਵਿਜੀਲੈਂਸ ਚੀਫ, ਉਹਨੂੰ ਵੀ ਜੋੜਿਆ ਜਾਂਦਾ ਇਸ ਚੀਜ਼ ਦੇ ਨਾਲ ਕਿ ਬਈ ਜੋ ਉਹਨਾਂ ਦੀ ਵਿਦਾਇਗੀ ਹੋਈ ਆ, ਉਹਦੇ ਵਿੱਚ ਇਹੋ ਆ ਕਿ ਇਹਨਾਂ ਨੇ ਢਿੱਲ ਮੱਠ ਕੀਤੀ ਤੇ ਦੋ ਅਫਸਰ ਜਿਹੜੇ ਸੀ ਉਹ ਸ਼ਿਕੰਜੇ ਚੋਂ ਨਿਕਲ ਗਏ।
ਹੂੰ ਵਿਜੀਲੈਂਸ ਮੁਖੀ ਜੀ। ਹੂੰ ਜੀ। ਨਿਕਲ ਗਏ ਜੀ।
ਨਹੀਂ, ਜੇ ਇਹ ਆਧਾਰ ਆ ਤੇ ਫਿਰ ਤੇ ਮਾਨ ਸਾਹਿਬ ਨੂੰ ਵੀ ਜਵਾਬਦੇਹ ਹੋਣਾ ਪਵੇਗਾ, ਕਿਉਂਕਿ ਉਹ ਉਹਨਾਂ ਦੀ ਅਣਗਹਿਲੀ ਕਰਕੇ ਰਾਜਜੀਤ ਨਿਕਲ ਗਿਆ ਸੀ।
ਹੂੰ
ਉਹਨਾਂ ਨੇ ਇੱਕ ਦੋ ਇੱਕ ਦੋ ਦਿਨ ਪਹਿਲੇ ਰੌਲਾ ਪਾਤਾ ਸੀ ਕਿ ਮੇਰੇ ਟੇਬਲ ਤੇ ਫਾਈਲ ਆ ਗਈ ਆ।
ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਇਸ ਸਾਰੀ ਜਿਹੜੀ ਵਿਜੀਲੈਂਸ ਦੀ ਕਹਿ ਲਓ ਕਿ ਟੌਪ ਦੀ ਟੀਮ ਤੇ ਐਕਸ਼ਨ ਦੀ ਆਪਾਂ ਦੇਖੀਏ ਗਾਥਾ, ਉਹਨੂੰ ਜੋੜਿਆ ਜਾਂਦਾ ਇਸ ਚੀਜ਼ ਦੇ ਨਾਲ, ਇਸ ਪ੍ਰਕਰਨ ਦੇ ਨਾਲ।
ਹੂੰ ਜੀ।
ਤਾਂ ਉਹਨਾਂ ਅਫਸਰਾਂ ਦੇ ਵਿੱਚੋਂ ਇੱਕ ਉੱਥੇ ਜਾਂਦਾ ਕਿ ਬਈ ਮੈਨੂੰ ਬੇਲ ਦੇ ਦਿੱਤੀ ਜਾਵੇ, ਉਸ ਨੂੰ ਆਪਾਂ ਕਹਿ ਲਓ ਅਗਾਊ ਜਾਂ ਕਹਿ ਲਓ ਕਿ ਪੇਸ਼ਗੀ ਜ਼ਮਾਨਤ ਕਹਿ ਲਓ।
ਹੂੰ ਜ਼ਮਾਨਤ ਕਰ ਜੀ।
ਤਾਂ ਕੋਰਟ ਨੇ ਉਹ ਰੱਦ ਕਰ ਦਿੱਤੀ ਕਿਉਂਕਿ ਮਾਮਲਾ ਬਹੁਤ ਗੰਭੀਰ ਹੈ।
ਹੂੰ
ਤਾਂ ਪਰ ਗੱਲ ਇਹ ਆ ਕਿ ਫਿਰ ਪਿੱਛੇ ਨੂੰ ਲੈ ਜਾਂਦੇ ਇਹਨਾਂ ਨੂੰ ਕਿ ਜਿਸ ਵੇਲੇ ਬਠਿੰਡੇ ਦਾ ਇਸੇ ਤਰ੍ਹਾਂ ਦੇ ਦਫ਼ਤਰ ਦਾ ਇੱਕ ਅਧਿਕਾਰੀ ਫੜਿਆ ਗਿਆ ਸੀਗਾ, ਰੌਲਾ ਪੈ ਗਿਆ ਕਿ ਬਹੁਤ ਵੱਡੇ ਵੱਡੇ ਮਗਰਮੱਛ ਇਸ ਸਾਰੀ ਖੇਡ ਦੇ ਵਿੱਚ ਸ਼ਾਮਲ ਨੇ, ਜੇ ਤੁਸੀਂ ਵੇਲਾ ਰਹਿੰਦੇ ਆ, ਵਕਤ ਰਹਿੰਦੇ ਆ, ਉਦੋਂ ਸਾਰਾ ਕੁਝ ਫੋਲਿਆ ਹੁੰਦਾ ਪਤਾ ਲੱਗ ਜਾਂਦਾ।
ਹੂੰ ਜੀ। ਹੂੰ ਜੀ।
ਜਿਸ ਵੇਲੇ ਅੰਮ੍ਰਿਤਸਰ ਚੋਂ ਇਹ ਦਲਾਲੀ ਸਿਸਟਮ ਦਾ ਰੈਕਟ ਬੇਨਕਾਬ ਹੋਇਆ, ਤੁਸੀਂ ਉਸ ਸਮੇਂ ਸਭ ਕੁਝ ਕਰ ਲਿਆ ਹੁੰਦਾ ਤਾਂ ਬਿਹਤਰ ਸੀ।
ਹੂੰ ਜੀ।
ਚਲੋ ਦੇਰ ਆਏ ਦਰੁਸਤ ਆਏ, ਪਰ ਹੁਣ ਢਿੱਲੋਂ ਦੀ ਜ਼ਮਾਨਤ ਐਵੇਂ ਨਹੀਂ ਰੱਦ ਹੋਈ।
ਹੂੰ
ਦਰਅਸਲ ਉਹਦੇ ਪਿੱਛੇ ਕੋਰਟ ਨੂੰ ਵੀ ਕੁਛ ਨਾ ਕੁਛ ਦੀਦਾ ਕਿ ਢਿੱਲੋਂ ਐਦਾਂ ਨਾ ਕਰੋ, ਹੁਣ ਢਿੱਲ ਮੱਠ ਨਹੀਂ ਦਿੱਤੀ ਜਾ ਸਕਦੀ ਕਿ ਗੱਲਾਂ ਕਈ ਨੇ।
ਜੀ ਜੀ ਬਿਲਕੁਲ, ਨਿਕਲੂਗਾ ਕੁਛ ਨਾ ਕੁਛ ਜੀ।
ਸੋ ਇਹ ਮੋਹਾਲੀ ਦਾ ਆਰਟੀਏ ਆ ਜਿਹਦੇ ਵਿੱਚ ਹੁਣ ਸੁਣਵਾਈ ਜਿਹੜੀ ਆ ਫਿਲਹਾਲ ਕਹਿ ਲਓ ਕਿ ਖਤਮ ਹੈ, ਜ਼ਮਾਨਤ ਕੋਰਟ ਨੇ ਨਹੀਂ ਦਿੱਤੀ ਹੈਗੀ।
ਹੂੰ ਜੀ ਜੀ ਮਿੰਟੂ ਜੀ, ਖੈਰ ਚਲੋ, ਇੱਕ ਰਜੀਵ ਕੁਮਾਰ ਜੀ ਕਮੈਂਟ ਕਰ ਰਹੇ ਨੇ, ਕਹਿੰਦੇ ਕਿ ਸੁਣਿਆ ਥਾਰ ਵਾਲੀ ਬੀਬੀ ਤੇ ਵੀ ਘਰ ਤੇ ਵੀ ਕਹਿੰਦੇ ਬੁਲਡੋਜ਼ਰ ਚਲਾਉਣ ਦੀ ਤਿਆਰੀ ਕਰ ਰਹੀ ਹੈ ਪੁਲਿਸ, ਕਹਿੰਦੇ ਐਕਸ਼ਨ ਅੱਜ ਹੀ ਹੋ ਸਕਦਾ। ਤੇ ਦੇਖੋ ਭਾਈ।
ਹਾਂ, ਪਤਾ ਨਹੀਂ ਹੈ ਜੀ।